Principal Budhram ਜੀ ਸਾਡੇ ਨਾਲ ਮੌਜੂਦ ਨੇ। ਕੈਂਪੇਨ ਜਿਹੜੀ ਹੈ ਆਖਰੀ ਪੜਾਅ ਦੇ ਵਿੱਚ ਹੈ। ਸਰ, ਆਖਰੀ ਪੜਾਅ ਆ ਗਿਆ ਹੈ ਪੂਰੇ ਚੋਣ ਪ੍ਰਚਾਰ ਦਾ, ਆਲ ਓਵਰ ਕਿਵੇਂ ਦਾ ਰਿਹਾ ਸਰ?
ਦੇਖੋ ਜੀ, ਮੈਂ ਸਾਰਾ ਜਿਹੜਾ ਜਲੰਧਰ ਵੈਸਟ ਹੈ ਉਹਨੂੰ ਗਾਇਆ, ਗਲੀ ਗਲੀ ਗਿਆ ਮੈਂ, ਤੇ ਸਾਡੀ ਜਿੱਤ ਪੱਕੀ ਹੈ। ਝਾੜੂ ਫਿਰ ਗਿਆ ਪੂਰਾ, ਕੋਈ ਗੱਲ ਨਹੀਂ। ਐਤਕੀ ਸਾਡਾ ਮਤਲਬ ਜਿਹੜੇ ਵਰਕਰਾਂ ਨੇ ਇੰਨਾ, ਵਲੰਟੀਅਰਾਂ ਨੇ ਇੰਨਾ ਕੰਮ ਕੀਤਾ ਹੈ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਮੁਤਾਬਕ ਡਾਕਟਰ ਸੰਦੀਪ ਪਾਠਕ ਦੀ ਜਿਹੜੀ ਮਾਈਕਰੋ ਲੈਵਲ ਤੇ ਉਹਨਾਂ ਨੇ ਮੈਨੇਜਮੈਂਟ ਕੀਤੀ ਹੈ, ਉਹਦਾ ਬਹੁਤ ਪੋਜ਼ਿਟਿਵ ਰਿਜ਼ਲਟ ਆਇਆ ਸਾਹਮਣੇ। ਮਹਿੰਦਰ ਭਗਤ ਜੀ ਐਮਐਲਏ ਬਣ ਰਹੇ ਨੇ, ਇਸ ਨੂੰ ਮੈਂ ਦੱਸ ਰਿਹਾ।
ਹੁਣ ਲੱਗ ਰਿਹਾ ਕੋਈ ਅਖੀਰ ਵਿੱਚ ਆ ਕੇ ਵੀ ਕੋਈ ਬੰਦਾ ਟੱਕਰ ਵਿੱਚ ਆ ਗਿਆ?
ਨਹੀਂ, ਦੇਖੋ ਗੱਲ ਇਹ ਹੈ ਵੀ ਅਸੀਂ ਕਦੇ ਵੀ ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਦੇ, ਭਾਵੇਂ ਕੋਈ ਵੀ ਹੈ, ਭਾਵੇਂ ਘੱਟ ਹੈ। ਸਾਡਾ ਕੰਮ ਹੈ ਮਤਲਬ ਜਿੱਤਣਾ। ਅਸੀਂ ਸਾਡੇ ਕੋਲ ਇੱਕ ਟਾਰਗੇਟ ਤਾਂ ਹੁੰਦਾ ਨਾ ਕੋਈ ਬੰਦਾ ਵੀ ਪਿਛਲੇ ਵਾਰੀ ਆਹ ਹੋਣੀ ਇਲੈਕਸ਼ਨ ਹੋ ਕੇ ਹਟੀ ਹੈ, ਵੀ ਅਸੀਂ ਉਹ ਟਾਰਗੇਟ ਅਚੀਵ ਕਿਸ ਤਰ੍ਹਾਂ ਕਰਨਾ, ਉਹਨੂੰ ਕਰਨ ਵਾਸਤੇ ਅਸੀਂ ਪੂਰੇ ਕਾਮਯਾਬ ਹੋਏ ਹਾਂ। ਤੇ ਜਦੋਂ ਦਿਨ ਕੇ ਪਰਸੋਂ ਨੂੰ ਇਲੈਕਸ਼ਨ ਹੈ ਤਾਂ ਮੇਰਾ ਖਿਆਲ ਆ ਵੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈ ਵੀ ਅਸੀਂ ਇਹ ਸੀਟ ਜਿਹੜੀ ਹੈਗੀ ਆ ਵੱਡੀ ਲੀਡ ਨਾਲ ਨਾ ਜਿੱਤੀਏ।
ਇਸ ਕੈਂਪੇਨ ਦੀ ਸਭ ਤੋਂ ਯਾਦਗਾਰ ਗੱਲ ਕਿਹੜੀ ਰਹੀ ਹੈ?
ਹਾਂਜੀ,
ਇਸ ਕੈਂਪੇਨ ਵਿੱਚ ਸਭ ਤੋਂ ਯਾਦਗਾਰ ਗੱਲ ਕਿਹੜੀ ਰਹੀ ਹੈ, ਲੋਕਾਂ ਨੂੰ ਮਿਲਦੇ ਕੋਈ ਐਕਸਪੀਰੀਅੰਸ ਹੋਇਆ ਹੋਵੇ?
ਯਾਦਗਾਰ ਦੀ ਗੱਲ ਤਾਂ ਮੈਂ ਇਹ ਰਹੀ ਹੈ ਵੀ ਸਾਡੇ ਵਲੰਟੀਅਰ ਨੇ ਦਿਨ ਰਾਤ ਜਿਹੜਾ ਕੀਤਾ ਇਮਾਨਦਾਰੀ ਦੇ ਨਾਲ, ਐਡਾ ਵੱਡਾ ਉਹਨਾਂ ਨੇ ਦਿਨ ਰਾਤ ਕੀਤਾ, ਸਾਡੇ ਐਮਐਲਏ ਸਾਹਿਬ ਨੇ, ਸਾਡੇ ਵਰਕਰਾਂ ਨੇ, ਸਾਡੇ ਪ੍ਰਭਾਰੀਆਂ ਨੇ, ਤੇ ਧੰਨਵਾਦ ਕਰਦਾ ਚਾਹੁੰਦਾ ਵੀ ਇੱਥੋਂ ਦੇ ਵਰਕਰਾਂ ਦਾ, ਇੱਥੋਂ ਦੇ ਜਿਹੜੇ ਵੋਟਰਾਂ ਦਾ ਵੀ ਉਹਨਾਂ ਸਾਰਾ ਸਾਥ ਦਿੱਤਾ। ਇਹ ਬੜੀ ਯਾਦਗਾਰੀ ਗੱਲ ਰਹੂਗੀ ਵੀ ਇਹ ਥੋੜ੍ਹੇ ਸਮੇਂ ਦੇ ਵਿੱਚੋਂ ਅਸੀਂ ਇਹ ਸੀਟ ਕੈਪਚਰ ਕਰ ਰਹੇ ਹਾਂ।
ਅੱਛਾ, ਅਖੀਰ ਵਿੱਚ ਲੋਕਾਂ ਨੂੰ ਅਖੀਰੀ ਮੈਸੇਜ ਕਿਹੜਾ ਦੇਣਾ ਚਾਹੋਗੇ?
ਅਸੀਂ ਦੇਖੋ ਲੋਕਾਂ ਦੇ ਕਾਫੀ ਆਸ਼ਾਵਾਂ ਵੀ ਨੇ, ਕਿਉਂਕਿ ਵੈਸੇ ਤਾਂ ਜਿੱਦਾਂ ਜਿੱਦਾਂ ਕੋਈ ਇਲੈਕਸ਼ਨ ਬਾਈ ਇਲੈਕਸ਼ਨ ਹੋ ਜਾਂਦੀ ਹੈ ਤਾਂ ਮਾੜੀ ਗੱਲ ਹੈ, ਸਟੇਟ ਦੇ ਵਿੱਤੀ ਬੋਝ ਪੈਂਦਾ ਹੈ, ਪਰੰਤੂ ਉਸ ਹਲਕੇ ਦੀ ਕਿਸਮਤ ਵੀ ਜਾਗ ਪੈਂਦੀ ਕਈ ਵਾਰੀ। ਬੜੇ ਬੜੇ ਮਸਲੇ, ਸੀਵਰੇਜ ਦੇ ਮਸਲੇ, ਪੀਣ ਵਾਲੇ ਪਾਣੀ ਦੇ ਮਸਲੇ, ਸਕੂਲਾਂ ਦੇ ਮਸਲੇ, ਮੁਹੱਲਾ ਕਲੀਨਿਕ ਦੇ ਮਸਲੇ ਹੋਰ ਸਾਹਮਣੇ ਆਉਂਦੇ ਨੇ। ਨੇੜੇ ਹੋ ਕੇ ਪਤਾ ਲੱਗਿਆ ਵੀ ਯਾਰ ਇੱਥੇ ਬਹੁਤ ਬਹੁਤ ਬੈਕਵਰਡਨੈਸ ਹੈ। ਉਸ ਸਰਕਾਰ ਧਿਆਨ ਦਿੱਤਾ, ਸੀਐਮ ਸਾਹਿਬ ਦੇ ਧਿਆਨ 'ਚ ਆਈ ਗੱਲ ਆ ਗਈ, ਉਹਨਾਂ ਨੂੰ ਸੁਧਾਰਨ ਵਾਸਤੇ ਹਲਕੇ ਦੀ ਜਿਹੜੀ ਕਾਇਆਕਲਪ ਹੋ ਜੂਗੀ, ਇੰਨਾ ਅਸੀਂ ਕਹਿੰਦੇ ਹਾਂ।
ਬਸ ਤਾਂ ਬੁੱਧਰਾਮ ਜੀ ਸਾਡੇ ਨਾਲ ਮੌਜੂਦ ਸੀਗੇ, ਪੂਰੀ ਕੈਂਪੇਨ ਦੱਸੀ ਹੈ ਕਿ ਕੈਂਪੇਨ ਜਿਹੜੀ ਹੈਗੀ ਇਸ ਵਾਰ ਦੀ ਕਿਸ ਤਰੀਕੇ ਦੀ ਰਹੀ ਹੈ। ਤਾਂ ਉਮੀਦ ਜਤਾਈ ਜਾ ਰਹੀ ਹੈ ਇਹਨਾਂ ਵੱਲੋਂ ਕਿ ਇਸ ਵਕਤ ਆਮ ਆਦਮੀ ਪਾਰਟੀ ਕਾਫੀ ਮਜ਼ਬੂਤੀ ਨਾਲ ਵਧ ਰਹੀ ਹੈ ਅਤੇ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਹੁੰਦੀ ਹੈ। ਫਿਲਹਾਲ ਵੇਖਦੇ ਹਾਂ ਨਤੀਜੇ ਕਿਸ ਤਰੀਕੇ ਦੇ ਰਹਿਣ ਵਾਲੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।